ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। B S P ਕੀ ਕਿਆ ਪਹਿਚਾਨ, B S P ਕੀ ਕਿਆ ਪਹਿਚਾਨ।
ਅੱਜ ਤੁਸੀਂ ਮੀਟਿੰਗ ਕੀਤੀ ਹੈ ਆਪਣੇ ਅ, ਪਾਰਟੀ ਦੀ, ਕੈਂਡੀਡੇਟ ਸਾਹਿਬ ਤੁਹਾਡੇ ਘਰੇ ਮੌਜੂਦ ਆਏ ਨੇ, ਕਿੱਦਾਂ ਦਾ ਹੁੰਗਾਰਾ ਦੇਖਦੇ ਹੋ ਪਾਰਟੀ ਦਾ, ਲੋਕਾਂ ਦਾ?
ਜੀ, ਮੈਂ ਜ਼ਿਲ੍ਹਾ ਪ੍ਰਧਾਨ ਬੂਟਾ ਸਿੰਘ ਸੰਗੋਵਾਲ, ਲੁਧਿਆਣਾ ਦਿਹਾਤੀ। ਸਭ ਤੋਂ ਪਹਿਲਾਂ ਤਾਂ ਮੈਂ ਸਿਟੀ ਨਿਊਜ਼ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ। ਅੱਜ ਪਿੰਡ ਲਹਾਰਾ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਕੁਝ ਦਿਨ ਪਹਿਲਾਂ ਉਮੀਦਵਾਰ ਐਲਾਨੇ ਗਏ ਨੇ, ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਭੈਣ ਮਾਇਆਵਤੀ ਜੀ ਨੈਸ਼ਨਲ ਪ੍ਰਧਾਨ, ਜਿਨ੍ਹਾਂ ਨੇ ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਜੀ ਨੂੰ ਟਿਕਟ ਦੇ ਕੇ ਲੁਧਿਆਣੇ ਤੋਂ ਗਰਾਊਂਡ ਦੇ ਵਿੱਚ ਉਤਾਰਿਆ, ਅਸੀਂ ਸਮੁੱਚੀ ਲੀਡਰਸ਼ਿਪ ਦਾ, ਭੈਣ ਜੀ ਦਾ ਅਤੇ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਇਹਨਾਂ ਦਾ ਪਹਿਲਾ ਦਿਨ ਸੀ। ਅੱਜ ਇਹ ਲਹਾਰਾ ਪਿੰਡ ਦੇ ਵਿੱਚ ਆਏ ਤਾਂ ਇੱਥੇ ਇੱਕ ਸਿਰਫ ਆਏ ਤਾਂ ਇੱਕ ਘਰ ਦੇ ਵਿੱਚ ਸੀ, ਲੇਕਿਨ ਇਹ ਅ, ਰੈਲੀ ਦਾ ਰੂਪ ਧਾਰ ਗਿਆ, ਭਰਵਾਂ ਹੁੰਗਾਰਾ। ਲੋਕ ਇਹਨਾਂ ਸਰਕਾਰਾਂ ਤੋਂ ਦੁਖੀ ਨੇ, ਕਿਉਂਕਿ ਇਹ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ, ਉਹ ਜਿੰਨੀ ਦੇਰ ਉਹਨਾਂ ਦੀ ਕੁਰਸੀ ਬਚੀ ਹੁੰਦੀ ਆ, ਉਨੀ ਦੇਰ ਉਹ ਪਾਰਟੀਆਂ ਦੇ ਵਿੱਚ ਰਹਿੰਦੇ ਆ। ਜਦੋਂ ਉਹਨਾਂ ਨੂੰ ਪਤਾ ਵੀ ਈਡੀ ਪਊ ਜਾਂ ਅਸੀਂ ਹਾਰਨਾ, ਤਾਂ ਉਹ ਪਾਰਟੀਆਂ ਬਦਲ ਕੇ ਦੂਸਰੀਆਂ ਪਾਰਟੀਆਂ ਦਾ ਸਹਾਰਾ ਲੈ ਕੇ ਜਾਂਦੇ ਨੇ। ਲੇਕਿਨ ਜਿ- ਜਿਸ ਤਰ੍ਹਾਂ ਰਵਨੀਤ ਬਿੱਟੂ, ਇਹਨੇ ਆਪਣੇ ਦਾਦਾ ਤੇ ਪੜਦਾਦਾ ਦੀ ਪੱਗ ਨੂੰ ਦਾਗ ਲਾਤਾ, ਜਿਨ੍ਹਾਂ ਨੇ ਸਾਰੀ ਉਮਰ ਕਾਂਗਰਸ ਵਿੱਚ ਕੱਢੀ, ਔਰ ਅੱਜ ਰਵਨੀਤ ਬਿੱਟੂ ਟਪੂਸੀ ਮਾਰ ਕੇ ਬੀਜੇਪੀ ਵਿੱਚ ਚਲੇ ਗਿਆ। ਉਹਨੇ ਉਹਨਾਂ ਦੇ ਪੈਰ ਚੱਟ ਕੇ, ਤਲੂਏ ਚੱਟ ਕੇ ਟਿਕਟ ਲਈ ਆ। ਲੇਕਿਨ ਇਸ ਨੂੰ ਭਲੀ ਭਾਂਤ ਲੋਕ ਜਾਣਦੇ ਨੇ, ਸਾਰੇ ਲੋਕਾਂ ਨੂੰ ਪਤਾ, ਸਾਰੇ ਲੋਕ ਪੜ੍ਹੇ ਲਿਖੇ ਨੇ। ਇਹ ਪਹਿਲਾਂ ਵਾਲਾ ਨਹੀਂ, ਉਹ ਦਾਦੇ ਪੜਦਾਦੇ ਵਾਲਾ ਕੰਮ ਉਹਨਾਂ ਦੇ ਵੀ ਅਨਪੜ੍ਹ ਲੋਕ ਨੇ, ਜਾਓ ਤੇ ਕਾਂਗਰਸ ਨੂੰ ਵੋਟਾਂ ਪਵਾਓ ਜਾਂ ਬੀਜੇਪੀ ਨੂੰ ਪਵਾਓ। ਨਹੀਂ, ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਉਹਨਾਂ ਦਾ ਵਿਰੋਧ ਵੀ ਚੱਲਦਾ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾਂਦਾ। ਔ- ਔਰ ਕਾਂਗਰਸ ਨੇ ਰਾਜਾ ਵੜਿੰਗ ਜੀ ਨੂੰ ਇੱਕ ਦੋ ਜ਼ਿਲ੍ਹੇ ਛੱਡ ਕੇ ਪਤਾ ਨਹੀਂ ਕਿੱਧਰੋਂ ਲਿਆ ਕੇ ਲੁਧਿਆਣੇ ਦੇ ਵਿੱਚ ਤਾਰਤਾ। ਇੱਥੇ ਬੱਚਾ ਦਾ ਕੀ, ਉਹਨੂੰ ਵੋਟਰ ਵੀ ਨਹੀਂ ਜਾਣਦਾ ਵੀ ਰਾਜਾ ਵੜਿੰਗ ਕਿਹੋ ਜਿਹਾ ਜਾਂ ਕੌਣ ਆ, ਕੀ ਹੈ। ਬਾਕੀ ਰਹੀ ਗੱਲ ਝਾੜੂ ਦੀ, ਝਾੜੂ ਵਾਲਿਆਂ ਨੂੰ ਲੋਕਾਂ ਨੇ ਬਾਨਵੇਂ ਐਮਐਲਏ ਜਿਤਾਏ, ਕਿਉਂਕਿ ਲੋਕਾਂ ਦੇ ਮਨਾਂ ਦੇ ਅੰਦਰ ਜੋ ਅਕਾਲੀ ਦਲ ਨੇ ਠੇਸ ਪਹੁੰਚਾਈ ਸੀ ਜਾਂ ਅ, ਉਹਨਾਂ ਨਾਲ ਵਤੀਰਾ ਹੋ ਰਿਹਾ ਸੀ ਉਸ ਮੌਕੇ, ਉਸ ਦੇ ਬਦਲਾਅ ਨੂੰ ਲੈ ਕੇ ਲੋਕਾਂ ਨੇ ਝਾੜੂ ਦੇ ਬਾਨਵੇਂ ਐਮਐਲਏ ਜਿਤਾਏ, ਕਿਉਂਕਿ ਲੋਕ ਚਾਹੁੰਦੇ ਸੀ ਬਦਲਾਅ ਹੋਊ, ਘਰ ਘਰ ਨੌਕਰੀ ਹੋਊ, ਘਰ ਘਰ ਰੋਜ਼ਗਾਰ ਹੋਊ ਜਾਂ ਭ੍ਰਿਸ਼ਟਾਚਾਰ ਬੰਦ ਹੋਊ। ਲੇਕਿਨ ਬਾਨਵਿਆਂ ਦੀ ਬਦੌਲਤ ਇੱਥੇ ਭ੍ਰਿਸ਼ਟਾਚਾਰ ਵਧਿਆ ਅਤੇ ਇੱਥੇ ਕਤਲੇਆਮ ਵਧਿਆ, ਇੱਥੇ ਰੇਪ ਵਧੇ ਨੇ ਔਰ ਜੋ।
ਅਤਿਆਚਾਰ ਹੋ ਰਿਹਾ, ਉਹ ਜ਼ਿਆਦਾਤਰ ਦਲਿਤਾਂ ਤੇ ਹੋ ਰਿਹਾ, ਇਨਸਾਫ ਨਹੀਂ ਮਿਲਦਾ। ਲੇਕਿਨ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕਰ ਸਕੇ। ਇਸ ਕਰਕੇ ਲੋਕੀ ਮਨ ਬਣਾਈ ਬੈਠੇ ਨੇ। ਵੋਟਰ ਆਪਣੇ ਮਨਾਂ ਦੇ ਅੰਦਰ ਉਹਨਾਂ ਦਾ ਗੁੱਸਾ ਜਿਹੜਾ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜੂਨ ਨੂੰ ਇਸ ਤਰ੍ਹਾਂ ਫੁੱਟਣਾ ਜਿਸ ਤਰ੍ਹਾਂ ਲਾਵਾ ਫੁੱਟਦਾ। ਉਹਨਾਂ ਨੇ ਉਸ ਬਦਲਾਅ ਵਾਲਿਆਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ। ਇਸ ਕਰਕੇ ਅਸੀਂ ਮਾਨਯੋਗ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ, ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਲੋਕ ਕਿ ਇੱਕੀ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਇੱਕ ਇੱਕ ਵੋਟ ਪਾ ਕੇ, ਇਹਨਾਂ ਨੂੰ ਪੁਰਜੋਰ ਜਿਤਾ ਕੇ ਇਹ ਸੀਟ ਭੈਣ ਮਾਇਆਵਤੀ ਦੀ ਝੋਲੀ 'ਚ ਪਾਉਣੀ ਆ ਅਤੇ ਦਵਿੰਦਰ ਸਿੰਘ ਜੀ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ, ਤਾਂ ਜੋ ਇੱਥੇ ਨਿਮਾਣਿਆਂ ਦੀ, ਨਿਓਟਿਆਂ ਦੀ, ਨਿਆਸਰਿਆਂ ਦੀ, ਨਿਗੱਤਿਆਂ ਦੀ ਔਰ ਜਿਨ੍ਹਾਂ ਨੂੰ ਹੱਕ ਨਹੀਂ ਮਿਲੇ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਉਹਨਾਂ ਦੀ ਆਵਾਜ਼ ਇਹ ਪਾਰਲੀਮੈਂਟ ਦੇ ਵਿੱਚ ਜਾ ਕੇ ਉਠਾਉਣਗੇ। ਇਸ ਕਰਕੇ ਇੱਕ ਇੱਕ ਵੋਟਰ ਅੱਜ ਸਾਨੂੰ ਵਿਸ਼ਵਾਸ ਦਵਾ ਰਿਹਾ ਕਿ ਅਸੀਂ ਸਰਦਾਰ ਦਵਿੰਦਰ ਸਿੰਘ ਜੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਹਿਲਾਂ ਅਸੀਂ ਬਸਤੀ ਚੌਂਕ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਮੰਦਿਰ ਦੇ ਵਿੱਚ ਸਵੇਰੇ ਅਸ਼ੀਰਵਾਦ ਲੈ ਕੇ ਆਏ ਸੀ। ਹੁਣ ਅਸੀਂ ਆਲਮਗੀਰ ਸਾਹਿਬ, ਮੰਜੀ ਸਾਹਿਬ ਉੱਥੇ ਜਾ ਰਹੇ ਹਾਂ, ਕਿਉਂਕਿ ਗੁਰੂਆਂ ਪੀਰਾਂ ਰਹਿਬਰਾਂ ਨੂੰ ਮੰਨਣ ਵਾਲੀ ਬਹੁਜਨ ਸਮਾਜ ਪਾਰਟੀ ਆ। ਉਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ, ਕਾਲਜ ਜਾਂ ਸਕੂਲ ਖੋਲ੍ਹੇ ਜਾਂਦੇ ਨੇ। ਇਸ ਕਰਕੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਚੋਣ ਮੈਨੀਫੈਸਟੋ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਆ। ਅੱਜ ਅਸੀਂ ਆਲਮਗੀਰੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਸ਼ੀਰਵਾਦ ਲੈਣ ਚੱਲੇ ਆ। ਹੁਣ ਉੱਥੇ ਨਤਮਸਤਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਇੱਕ ਸਵਾਲ ਸੀਗਾ, ਪਹਿਲਾਂ ਤੁਸੀਂ ਇਕੱਠੇ ਲੜੇ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ, ਹੁਣ ਕੀ ਇਕੱਲੇ ਲੜ ਕੇ ਤੁਸੀਂ ਇਹ ਸੀਟ ਜਿੱਤ ਸਕੋਗੇ?
ਦੇਖੋ, ਪਹਿਲਾਂ ਅਸੀਂ ਇਕੱਠੇ ਲੜੇ, ਸਮਝੌਤਾ ਹੋਇਆ, ਲੇਕਿਨ ਇਹ ਸਮਝੌਤਾ ਬਹੁਜਨ ਸਮਾਜ ਪਾਰਟੀ ਨੇ ਨਹੀਂ ਤੋੜਿਆ, ਇਹ ਸਮਝੌਤਾ ਅਕਾਲੀ ਦਲ ਵੱਲੋਂ ਟੁੱਟਿਆ ਜਦੋਂ ਉਹ ਦੋ ਬੇੜੀਆਂ ਦਾ ਸਵਾਰ ਕਰਨ ਲੱਗੇ। ਬੀਬਾ ਹਰਸਿਮਰਜੀਤ ਕੌਰ ਬਾਦਲ ਨੇ ਦਿੱਲੀ ਦੇ ਵਿੱਚ ਜਾ ਕੇ ਡੇਰੇ ਲਾਏ ਔਰ ਅਮਿਤ ਸ਼ਾਹ ਜੀ ਨਾਲ ਮੀਟਿੰਗਾਂ ਕੀਤੀਆਂ। ਇਸ ਕਰਕੇ ਉਹਨਾਂ ਦੀ ਜਿਹੜੀ ਨੀਤੀ ਸੀ ਉਹ ਦੋਗਲੀ ਸੀ, ਇਹ ਤਾਂ ਸਮਝੌਤਾ ਟੁੱਟਿਆ।
ਤੀਸਰਾ, ਸੀਐਮ ਭਗਵੰਤ ਮਾਨ ਕਹਿੰਦੇ ਅਸੀਂ ਤਾਂ ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ, ਬਹੁਜਨ ਸਮਾਜ ਪਾਰਟੀ ਦਾ ਖਾਤਾ ਤਾਂ ਕੀ, ਉਹਨਾਂ ਦਾ ਜਵਾਨ ਤਾਂ ਜ਼ਬਤ ਹੋਣਗੇ।
ਇਹ ਤਾਂ ਵੋਟਰ ਹੀ ਦੱਸਣਗੇ ਬਈ ਜ਼ਮਾਨਤਾਂ ਜ਼ਬਤਾਂ ਝਾੜੂ ਵਾਲਿਆਂ ਦੀਆਂ ਕਰਨੀਆਂ ਨੇ ਜਾਂ ਬਹੁਜਨ ਸਮਾਜ ਪਾਰਟੀ ਦੀ ਕਰਨੀ ਆ। ਇਹ ਤਾਂ ਵੋਟਰ ਦੇ ਸਿਰ ਤੇ ਆ, ਵੋਟਰ ਹੀ ਦੱਸੇਗਾ ਕਿ ਕਿਹਨੂੰ ਵੋਟ ਪਾਉਣੀ ਆ ਜਾਂ ਕਿਹਨੂੰ ਜਿਤਾਉਣਾ, ਕਿਹਨੂੰ ਹਰਾਉਣਾ। ਕਿਉਂਕਿ ਜੇ ਇਹ ਸੀਐਮ ਸਾਹਿਬ ਇਹ ਗੱਲ ਕਹਿੰਦੇ ਆ ਵੀ ਤੇਰਾਂ ਦੀਆਂ ਤੇਰਾਂ ਲੈਣੀਆਂ, ਤਾਂ ਉਹਨਾਂ ਨੂੰ ਕਾਲੀਆਂ ਝੰਡੀਆਂ ਕਿਉਂ ਦਿਖਾਉਂਦੇ ਨੇ? ਉਹਨਾਂ ਦਾ ਵਿਰੋਧ ਕਿਉਂ ਕਰਦੇ ਨੇ? ਖੁੱਡੀਆਂ ਵਰਗਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਇੱਥੇ ਵੜਨਾ ਨਹੀਂ ਪਿੰਡ ਦੇ ਵਿੱਚ, ਇਹ ਕਿਉਂ ਉਹ ਗੱਲਾਂ ਹੋ ਰਹੀਆਂ ਨੇ? ਇਸ ਕਰਕੇ ਬਹੁਜਨ ਸਮਾਜ ਪਾਰਟੀ ਇੱਕ ਹੀ ਸੈਂਟਰ ਦੇ ਵਿੱਚ ਸਾਡਾ ਹਾਥੀ ਬੁੱਕੂਗਾ।
ਕਿਸਾਨ ਦਾ ਜੋ ਬਹੁਤ ਵੱਡਾ ਵੋਟ ਬੈਂਕ ਗਿਣਿਆ ਗਿਆ, ਕਿ ਸਮਝਦੇ ਹੋ ਕਿਸਾਨ ਭਰਾ ਤੁਹਾਡੇ ਨਾਲ ਹੈ?
ਹਾਂਜੀ, ਜੋ ਕਿਸਾਨ ਭਰਾ ਨੇ, ਜਿਸ ਦਿਨ ਤੋਂ ਉਹ ਦਿੱਲੀ ਦੇ ਅੰਦਰ ਬੈਠੇ ਨੇ, ਉਸ ਦਿਨ ਤੋਂ ਬਹੁਜਨ ਸਮਾਜ ਪਾਰਟੀ ਕਿਸਾਨਾਂ ਦੇ ਨਾਲ ਆ, ਕਿਉਂਕਿ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ। ਅੱਜ ਵੀ ਜਿਸ ਤਰ੍ਹਾਂ ਜਲੰਧਰ ਦੇ ਵਿੱਚੋਂ ਆਵਾਜ਼ਾਂ ਉੱਠਦੀਆਂ ਕਿਸਾਨਾਂ ਦੀਆਂ, ਬਈ ਆਪਾਂ ਅਕਾਲੀਆਂ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਆਹ ਬਦਲਾਅ ਲਈ ਲਿਆਂਦੇ ਸੀ ਝਾੜੂ ਵਾਲੇ, ਇਹਨਾਂ ਨੂੰ ਵੀ ਦੇਖ ਲਿਆ, ਲੇਕਿਨ ਕੋਈ ਬਦਲਾਅ ਨਹੀਂ ਆਇਆ। ਇਸ ਕਰਕੇ ਉੱਥੇ ਦੇ ਕਿਸਾਨਾਂ ਦੀ ਆਵਾਜ਼ ਆ ਬਈ ਅਗਰ ਦੇਸ਼ ਨੂੰ ਬਚਾਉਣਾ, ਅਗਰ ਸੰਵਿਧਾਨ ਨੂੰ ਬਚਾਉਣਾ, ਅਗਰ ਰੁਜ਼ਗਾਰ ਨੂੰ ਬਚਾਉਣਾ, ਅਗਰ ਨੌਜਵਾਨੀ ਨੂੰ ਬਚਾਉਣਾ, ਤਾਂ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾ ਕੇ ਐਕੀ ਹਾਥੀ ਗੁੰਜਾ ਦਿਓ ਪਾਰਲੀਮੈਂਟ ਦੇ ਅੰਦਰ, ਤਾਂ ਜੋ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਦੇ ਵਿੱਚ ਨਾ ਧਕੇਲਿਆ ਜਾਵੇ, ਬੇਰੁਜ਼ਗਾਰ ਨਾ ਬਣਾਇਆ ਜਾਵੇ, ਉਹਨਾਂ ਦੇ ਹੱਕ ਦੀ ਗੱਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।